ਤੇ ਇੱਕ ਮੋਨਾ ਨੌਜਵਾਨ ਜਿਹੜਾ ਉਹ ਬੈਗ ਲੈ ਕੇ ਤੁਰਿਆ ਆਉਂਦਾ ਸੀ, ਜਿਹਨੂੰ ਚੈੱਕ ਕੀਤਾ, ਜਿਹਦੇ ਤੋਂ ਇੱਕ ਦੇਸੀ ਕੱਟਾ ਬਾਰਾਂ ਬੋਰ ਪਿਸਟਲ ਜਿਹੜਾ ਹੈ ਬਰਾਮਦ ਹੋਇਆ ਸਮੇਤ ਕਾਰਤੂਸ।
ਭਈਆ, ਕੌਣ ਵਿਅਕਤੀ ਸੀਗਾ ਜੀ?
ਇੱਕ ਕੱਲ੍ਹ ਸਾਡੀ ਨਾ ਪੁਲਿਸ ਪਾਰਟੀ ਗਸ਼ਤ ਦੌਰਾਨ ਜਿਹੜੀ ਸੈਦਾਂ ਵਾਲੀ ਮੌਜੂਦ ਸੀ ਤੇ ਇੱਕ ਮੋਨਾ ਨੌਜਵਾਨ ਜਿਹੜਾ ਉਹ ਬੈਗ ਲੈ ਕੇ ਤੁਰਿਆ ਆਉਂਦਾ ਸੀ, ਜਿਹਨੂੰ ਚੈੱਕ ਕੀਤਾ, ਜਿਹਦੇ ਤੋਂ ਇੱਕ ਦੇਸੀ ਕੱਟਾ ਬਾਰਾਂ ਬੋਰ ਪਿਸਟਲ ਜਿਹੜਾ ਹੈ ਬਰਾਮਦ ਹੋਇਆ ਸਮੇਤ ਕਾਰਤੂਸ ਜਿੰਦਾ। ਤੇ ਇਹਦੀ ਤਫਤੀਸ਼ ਜਾਰੀ ਹੈ, ਇਹਨੂੰ ਲਿਆ ਕੇ ਆਪਣੇ ਅਮ, ਪੇਸ਼ ਕਰਾਂਗੇ ਕੋਰਟ 'ਚ ਅੱਜ। ਇਹਦੇ ਬਾਰੇ ਪਤਾ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਤੇ ਕਿਸ ਵਾਸਤੇ ਲੈ ਕੇ ਆਇਆ, ਕੀ ਇਹਨੇ ਕਦ ਕਿਸ ਪਰਪਜ਼ ਵਾਸਤੇ ਵਰਤਣਾ ਸੀ ਇਹਨੇ।
ਕੀ ਕੀ ਨਾਮ ਹੈ ਸਰ, ਕਿੱਥੋਂ ਰਹਿਣ ਵਾਲਾ ਜੀ?
ਸੁਖਜਿੰਦਰ ਸਿੰਘ ਦਾ ਨਾਂ ਹੈ ਛਿੰਦਾ ਤੇ ਸਨ of Karaj Singh, ਦਾਨੇਵਾਲਾ ਸੀ ਥਾਣਾ ਸਿਟੀ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ।
ਇਹ ਸਰ ਪਹਿਲਾਂ ਹੀ ਮਾਮਲਾ ਦਰਜ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਕੋਈ ਕਾ- ਇਸ ਤਰ੍ਹਾਂ ਹੀ ਕਾਰਵਾਈ ਹੋਈ ਹੈ?
ਨਹੀਂ, ਇਹਦੇ ਖਿਲਾਫ ਪਹਿਲਾਂ ਦੋ ਐਨ ਡੀ ਪੀ ਐਸ act ਦੇ ਤੇ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈ ਪਹਿਲਾਂ, ਜਿਹਦੇ 'ਚ ਬੇਲ ਤੇ ਆਇਆ ਹੈ।
ਠੀਕ ਹੈ।
ਤੇ ਇੱਕ ਮੋਨਾ ਨੌਜਵਾਨ ਜਿਹੜਾ ਉਹ ਬੈਗ ਲੈ ਕੇ ਤੁਰਿਆ ਆਉਂਦਾ ਸੀ, ਜਿਹਨੂੰ ਚੈੱਕ ਕੀਤਾ, ਜਿਹਦੇ ਤੋਂ ਇੱਕ ਦੇਸੀ ਕੱਟਾ ਬਾਰਾਂ ਬੋਰ ਪਿਸਟਲ ਜਿਹੜਾ ਹੈ ਬਰਾਮਦ ਹੋਇਆ ਸਮੇਤ ਕਾਰਤੂਸ।
ਭਈਆ, ਕੌਣ ਵਿਅਕਤੀ ਸੀਗਾ ਜੀ?
ਇੱਕ ਕੱਲ੍ਹ ਸਾਡੀ ਨਾ ਪੁਲਿਸ ਪਾਰਟੀ ਗਸ਼ਤ ਦੌਰਾਨ ਜਿਹੜੀ ਸੈਦਾਂ ਵਾਲੀ ਮੌਜੂਦ ਸੀ ਤੇ ਇੱਕ ਮੋਨਾ ਨੌਜਵਾਨ ਜਿਹੜਾ ਉਹ ਬੈਗ ਲੈ ਕੇ ਤੁਰਿਆ ਆਉਂਦਾ ਸੀ, ਜਿਹਨੂੰ ਚੈੱਕ ਕੀਤਾ, ਜਿਹਦੇ ਤੋਂ ਇੱਕ ਦੇਸੀ ਕੱਟਾ ਬਾਰਾਂ ਬੋਰ ਪਿਸਟਲ ਜਿਹੜਾ ਹੈ ਬਰਾਮਦ ਹੋਇਆ ਸਮੇਤ ਕਾਰਤੂਸ ਜਿੰਦਾ। ਤੇ ਇਹਦੀ ਤਫਤੀਸ਼ ਜਾਰੀ ਹੈ, ਇਹਨੂੰ ਲਿਆ ਕੇ ਆਪਣੇ ਅਮ, ਪੇਸ਼ ਕਰਾਂਗੇ ਕੋਰਟ 'ਚ ਅੱਜ। ਇਹਦੇ ਬਾਰੇ ਪਤਾ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਤੇ ਕਿਸ ਵਾਸਤੇ ਲੈ ਕੇ ਆਇਆ, ਕੀ ਇਹਨੇ ਕਦ ਕਿਸ ਪਰਪਜ਼ ਵਾਸਤੇ ਵਰਤਣਾ ਸੀ ਇਹਨੇ।
ਕੀ ਕੀ ਨਾਮ ਹੈ ਸਰ, ਕਿੱਥੋਂ ਰਹਿਣ ਵਾਲਾ ਜੀ?
ਸੁਖਜਿੰਦਰ ਸਿੰਘ ਦਾ ਨਾਂ ਹੈ ਛਿੰਦਾ ਤੇ ਸਨ of Karaj Singh, ਦਾਨੇਵਾਲਾ ਸੀ ਥਾਣਾ ਸਿਟੀ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ।
ਇਹ ਸਰ ਪਹਿਲਾਂ ਹੀ ਮਾਮਲਾ ਦਰਜ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਕੋਈ ਕਾ- ਇਸ ਤਰ੍ਹਾਂ ਹੀ ਕਾਰਵਾਈ ਹੋਈ ਹੈ?
ਨਹੀਂ, ਇਹਦੇ ਖਿਲਾਫ ਪਹਿਲਾਂ ਦੋ ਐਨ ਡੀ ਪੀ ਐਸ act ਦੇ ਤੇ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈ ਪਹਿਲਾਂ, ਜਿਹਦੇ 'ਚ ਬੇਲ ਤੇ ਆਇਆ ਹੈ।
ਠੀਕ ਹੈ।
ਤੇ ਇੱਕ ਮੋਨਾ ਨੌਜਵਾਨ ਜਿਹੜਾ ਉਹ ਬੈਗ ਲੈ ਕੇ ਤੁਰਿਆ ਆਉਂਦਾ ਸੀ, ਜਿਹਨੂੰ ਚੈੱਕ ਕੀਤਾ, ਜਿਹਦੇ ਤੋਂ ਇੱਕ ਦੇਸੀ ਕੱਟਾ ਬਾਰਾਂ ਬੋਰ ਪਿਸਟਲ ਜਿਹੜਾ ਹੈ ਬਰਾਮਦ ਹੋਇਆ ਸਮੇਤ ਕਾਰਤੂਸ।
ਭਈਆ, ਕੌਣ ਵਿਅਕਤੀ ਸੀਗਾ ਜੀ?
ਇੱਕ ਕੱਲ੍ਹ ਸਾਡੀ ਨਾ ਪੁਲਿਸ ਪਾਰਟੀ ਗਸ਼ਤ ਦੌਰਾਨ ਜਿਹੜੀ ਸੈਦਾਂ ਵਾਲੀ ਮੌਜੂਦ ਸੀ ਤੇ ਇੱਕ ਮੋਨਾ ਨੌਜਵਾਨ ਜਿਹੜਾ ਉਹ ਬੈਗ ਲੈ ਕੇ ਤੁਰਿਆ ਆਉਂਦਾ ਸੀ, ਜਿਹਨੂੰ ਚੈੱਕ ਕੀਤਾ, ਜਿਹਦੇ ਤੋਂ ਇੱਕ ਦੇਸੀ ਕੱਟਾ ਬਾਰਾਂ ਬੋਰ ਪਿਸਟਲ ਜਿਹੜਾ ਹੈ ਬਰਾਮਦ ਹੋਇਆ ਸਮੇਤ ਕਾਰਤੂਸ ਜਿੰਦਾ।
ਤੇ ਇਹਦੀ ਤਫਤੀਸ਼ ਜਾਰੀ ਹੈ, ਇਹਨੂੰ ਲਿਆ ਕੇ ਆਪਣੇ ਅਮ, ਪੇਸ਼ ਕਰਾਂਗੇ ਕੋਰਟ 'ਚ ਅੱਜ। ਇਹਦੇ ਬਾਰੇ ਪਤਾ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਤੇ ਕਿਸ ਵਾਸਤੇ ਲੈ ਕੇ ਆਇਆ, ਕੀ ਇਹਨੇ ਕਦ ਕਿਸ ਪਰਪਜ਼ ਵਾਸਤੇ ਵਰਤਣਾ ਸੀ ਇਹਨੇ।
ਕੀ ਕੀ ਨਾਮ ਹੈ ਸਰ, ਕਿੱਥੋਂ ਰਹਿਣ ਵਾਲੇ?
ਸੁਖਜਿੰਦਰ ਸਿੰਘ ਦਾ ਨਾਂ ਹੈ ਛਿੰਦਾ ਤੇ ਸਨ of Karaj Singh, ਦਾਨੇ ਵਾਲਾ ਸੀ, ਥਾਣਾ ਸਿਟੀ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ।
ਇਹ ਸਰ ਪਹਿਲਾਂ ਹੀ ਮਾਮਲਾ ਦਰਜ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਕੋਈ ਕਾ- ਇਸ ਤਰ੍ਹਾਂ ਹੀ ਕਾਰਵਾਈ ਹੋਈ ਹੈ?
ਨਹੀਂ, ਇਹਦੇ ਖਿਲਾਫ ਪਹਿਲਾਂ ਦੋ N D P S act ਦੇ ਤੇ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈ ਪਹਿਲਾਂ, ਜਿਹਦੇ 'ਚ ਬੇਲ ਤੇ ਆਇਆ ਹੈ।
ਠੀਕ ਹੈ।